ਹਾਂਜੀ ਭਾਈ, ਕਿਸ ਬਾਰੇ?
ਪੀਸੀ ਅੱਜ ਚੀਮਾ ਸਾਹਿਬ ਨੇ ਮੀਟਿੰਗ ਸੱਦੀ ਸੱਦੀ ਸੀ ਇੱਕ ਅੱਜ ਬਹੁਤ ਖਾਸ ਖਾਸ ਵਰਕਰਸ ਦੀ, ਔਰ ਵਰਕਰਸ ਨਹੀਂ, ਜਿਹੜੇ ਰੀੜ੍ਹ ਦੀ ਹੱਡੀ ਆ ਕਾਂਗਰਸ ਦੀ, ਉਹਨਾਂ ਦੀ ਅਹੁਦੇਦਾਰਾਂ, ਕਿਉਂਕਿ ਅਫਸੋਸ ਹੋਇਆ ਕੱਲ੍ਹ ਜਦੋਂ ਜੀਰਾ ਜੀ ਆਏ ਆ ਸੁਲਤਾਨਪੁਰ ਹਲਕੇ 'ਚ ਤੇ ਉੱਥੇ ਕੁਝ ਗੱਲਾਂ ਚੱਲੀਆਂ ਕਿ ਸਮਰਥਨ ਅਸੀਂ ਨਹੀਂ ਲੈਣਾ। ਜਿਹੜੇ ਬੰਦਿਆਂ ਨੇ ਇਹ ਗੱਲ ਕਹੀ ਆ, ਸਾਡੇ ਮਾਣਯੋਗ ਵਿਧਾਇਕ ਨੇ ਉਹ ਮੌਜੂਦਾ, ਪਰ ਮੈਂ ਬੜੀ ਨਿਮਰਤਾ ਨਾਲ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਸਮਰਥਨ ਤੁਸੀਂ ਕਾਂਗਰਸ ਨੂੰ ਦੇ ਰਹੇ ਹੋ, ਅਸੀਂ ਤਾਂ ਕਾਂਗਰਸੀ ਹਾਂ, ਅਸੀਂ ਤਾਂ ਮੁੱਢ ਕਦੀਮ ਤੋਂ ਕਾਂਗਰਸੀ ਹਾਂ। ਸਾਨੂੰ ਸਮਰਥਨ ਦੀ ਨਹੀਂ ਤੁਹਾਡੀ ਲੋੜ, ਤੁਹਾਡੀ ਮਿਹਰਬਾਨੀ ਆ, ਤੁਹਾਡਾ ਧੰਨਵਾਦ ਆ, ਤੁਸੀਂ ਕਾਂਗਰਸ ਨੂੰ ਸਮਰਥਨ ਦਿੱਤਾ। ਅਸੀਂ ਤਾਂ ਹੈ ਹੀ ਕਾਂਗਰਸੀ, ਅਸੀਂ ਇਸ ਗੱਲ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਜਿਹੜਾ ਆਪਣਾ ਇੱਕ ਬਹੁਤ ਫਰਾਖ ਦਿਲੀ ਦੇ ਨਾਲ ਤੁਸੀਂ ਕਾਂਗਰਸ ਨੂੰ ਜਿਹੜਾ ਹੈਗਾ ਉਹ ਸਮਰਥਨ ਦਿੱਤਾ ਔਰ ਜੀਰਾ ਜੀ ਨੂੰ ਤੁਸੀਂ ਇਹ ਵਿਸ਼ਵਾਸ ਦਵਾਇਆ ਕਿ ਤੁਹਾਨੂੰ ਬਹੁਤ ਵੱਡੀ ਗਿਣਤੀ ਨਾਲ ਜਿਹੜਾ ਹੈਗਾ ਅਸੀਂ ਇਸ ਤੋਂ ਜਿਤਾਵਾਂਗੇ। ਔਰ ਜਿਹੜਾ ਅੱਜ ਮੈਂ ਇਹ ਉਹਨਾਂ ਦਾ ਧੰਨਵਾਦ ਇਸ ਕਰਕੇ ਕਰਦਾ ਕਿ ਅੱਜ ਦੇਸ਼ ਦੇ ਉੱਪਰ ਵਿੱਚ ਨੈਸ਼ਨਲ ਲੈਵਲ ਤੇ ਕਨਸਟੀਟਿਊਸ਼ਨਲ ਇੰਸਟੀਟਿਊਸ਼ਨ ਨੂੰ ਤੇ ਕਨਸਟੀਟਿਊਸ਼ਨ ਨੂੰ, ਜਿਹੜਾ ਸੰਵਿਧਾਨ ਨੂੰ ਬਚਾਉਣ ਦੇ ਲਈ ਦੇਸ਼ ਦੇ ਵਿੱਚ ਕਾਂਗਰਸ ਦਾ ਆਉਣਾ ਜ਼ਰੂਰੀ ਵੀ ਆ ਤੇ ਅੱਜ ਹਰ ਬੰਦੇ ਦੀ ਮਜਬੂਰੀ ਵੀ ਆ ਕਿ ਕਾਂਗਰਸ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇਸ ਦੇਸ਼ ਦਾ ਜਿਹੜਾ ਸਾਡਾ ਸੰਵਿਧਾਨਕ ਢਾਂਚਾ ਵਾ, ਸਟਰਕਚਰ ਆ, ਉਹਨੂੰ ਬਚਾਉਣ ਦੇ ਲਈ ਕਾਂਗਰਸ ਪਾਰਟੀ ਪਾਰਟੀ ਦਾ ਇਸ ਦੇਸ਼ ਤੇ ਰਾਜ ਕਰਨਾ ਬਹੁਤ ਜ਼ਰੂਰੀ, ਰਾਜ ਨਹੀਂ ਸੇਵਾ ਕਰਨੀ। ਔਰ ਇਹ ਸੰਵਿਧਾਨ ਨੂੰ ਬਚਾਉਣ ਦੇ ਲਈ ਕਾਂਗਰਸ ਤੋਂ ਬਗੈਰ, ਕਿਉਂਕਿ ਜਿਹੜਾ ਅੱਜ ਦੇਸ਼ ਦੇ ਵਿੱਚ ਰਾਜ ਕਰ ਰਹੀ ਪਾਰਟੀ ਆ, ਉਹਦਾ ਏਜੰਡਾ ਸਿਰਫ ਹਿੰਦੂ, ਹਿੰਦੀ, ਹਿੰਦੁਸਤਾਨ ਔਰ ਘੱਟ ਗਿਣਤੀ ਧਰਮਾਂ ਨੂੰ ਔਰ ਇੱਥੋਂ ਦੇ ਛੋਟੇ ਅਦਾਰਿਆਂ ਨੂੰ, ਕਿਸਾਨ ਨੂੰ, ਮਜ਼ਦੂਰ ਨੂੰ, ਛੋਟੇ ਦੁਕਾਨਦਾਰ ਨੂੰ, ਸਭ ਦੇ ਲਈ ਖਤਰਾ ਇੱਕ ਜਿਹੜਾ ਹੈਗਾ ਉਹ ਇਹ ਬਣੇ ਹੋਏ ਆ ਭਾਜਪਾ ਵਾਲੇ। ਔਰ ਇਹਨਾਂ ਨੂੰ ਦੂਰ ਰੱਖਣ ਦੇ ਲਈ ਜਿਹੜਾ ਦੇਸ਼ ਦੇ ਵਿੱਚ ਕਾਂਗਰਸ ਦਾ ਜਿਹੜਾ ਹੈਗਾ ਸਰਕਾਰ ਦੀ ਸਥਾਪਨਾ ਕਰਨੀ ਬਹੁਤ ਜ਼ਰੂਰੀ ਆ। ਔਰ ਇਸ ਗੱਲ ਲਈ ਜੇ ਰਾਣਾ ਜੀ ਔਰ ਪਰ ਮੈਂ ਇੰਨੀ ਗੱਲ ਜ਼ਰੂਰ, ਉਹ ਬਜ਼ੁਰਗ ਆ, ਮੈਂ ਉਹਨਾਂ ਦੀ ਅ, ਇੱਜ਼ਤ ਕਰਦਾ ਮਨੋਂ, ਪਰ ਮੈਂ ਇੰਨੀ ਗੱਲ ਉਹਨਾਂ ਨੂੰ ਜ਼ਰੂਰ ਕਹੂੰਗਾ ਕਿ ਐਜ਼ ਏ ਪੋਲੀਟੀਸ਼ੀਅਨ ਕੋਈ ਬਿਆਨ ਦੇ ਦੇਣਾ ਹੋਰ ਗੱਲ ਆ, ਪਰ ਇੱਕ ਸੱਚਮੁੱਚ ਦੇ ਵਿੱਚ ਇਮਾਨਦਾਰੀ ਦੇ ਨਾਲ ਕਿਸੇ ਦੀ ਮਦਦ ਕਰਨੀ ਉਹ ਇੱਕ ਹੋਰ ਗੱਲ ਹੁੰਦੀ ਹੈ। ਔਰ ਮੈਂ ਉਹਨਾਂ ਤੋਂ ਇਹ ਆਸ ਉਮੀਦ ਰੱਖਦਾ ਵਾਂ, ਜੇ ਪਬਲਿਕਲੀ ਉਹਨਾਂ ਨੇ ਗੱਲ ਕਹੀ ਆ ਤੇ ਮੈਂ ਉਹਨਾਂ ਤੋਂ ਇਹ ਆਸ ਰੱਖਦਾ ਕਿ ਉਹ ਪੂਰੀ ਇਮਾਨਦਾਰੀ ਦੇ ਨਾਲ ਜਿਹੜਾ ਹੈਗਾ ਉਹ ਕਾਂਗਰਸ ਪਾਰਟੀ ਦੀ ਜਿਹੜੀ ਹੈਗੀ ਆ ਉਹ ਮਦਦ ਕਰਨਗੇ। ਔਰ ਵੱਧ ਤੋਂ ਵੱਧ ਦੇਖੋ ਗਿਆਰਾਂ ਬਾਰਾਂ ਹਜ਼ਾਰ ਲੀਡ ਨਾਲ ਉਹ ਜਿੱਤੇ ਆ ਇੱਥੋਂ ਸੁਲਤਾਨਪੁਰੋਂ ਬਤੌਰ ਆਜ਼ਾਦ ਉਮੀਦਵਾਰ। ਔਰ
ਕੁਲਦੀਪ ਸਿੰਘ ਦੇ ਇਸ ਬਿਆਨ ਨੂੰ ਕਿੰਨਾ ਕੁ ਵਾਜਬ ਸਮਝਦੇ ਹੋ? ਉਹ ਬੜੇ ਹੰਕਾਰੀ ਸ਼ਬਦਾਂ ਵਿੱਚ।
ਸਾਬਕਾ ਵਿਧਾਇਕ
ਪਹਿਲੀ ਗੱਲ ਤੇ ਦੇਖੋ, ਕੈਂਡੀਡੇਟ ਕਈ ਵਾਰੀ ਭਾਵੁਕਤਾ ਵਿੱਚ ਆ ਕੇ ਵੀ ਉਹੋ ਜਿਹੇ ਲਫ਼ਜ਼ ਬੋਲ ਜਾਂਦਾ ਜਿਹੜੇ ਕਿ ਉਹਦੇ ਲਈ ਮੁਨਾਸਬ ਨਹੀਂ। ਆਪਣੇ ਹੀ ਏਰੀਏ ਦੇ ਇੱਕ ਹੋਰ ਜਿਹੜੇ ਐਮਪੀ ਦੇ ਉਮੀਦਵਾਰ ਆ ਭੁੱਲਰ ਸਾਹਿਬ, ਉਹਨਾਂ ਨੇ ਰਾਮਗੜੀਆ ਬਰਾਦਰੀ ਬਾਰੇ ਹੋਰ ਕਈ ਕੁਛ ਮਤਲਬ ਕਿ ਬੋਲ ਗਏ ਉਹ, ਲੇਕਿਨ ਉਸ ਤੋਂ ਬਾਅਦ ਉਹਨਾਂ ਨੂੰ ਮਾਫੀ ਮੰਗਣੀ ਪਈ ਹਰਿਮੰਦਰ ਸਾਹਿਬ ਜਾ ਕੇ ਔਰ ਨਤਮਸਤਕ ਹੋਣਾ ਪਿਆ, ਰਾਮਗੜੀਆ ਬਰਾਦਰੀ ਕੋਲੋਂ ਵੀ ਮਾਫੀ ਮੰਗਣੀ ਪਈ, ਆਪਣਾ ਸਵਰਨਕਾਰ ਬਰਾਦਰੀ ਕੋਲੋਂ ਵੀ ਮਾਫੀ ਮੰਗਣੀ ਪਈ ਔਰ ਜੀਰਾ ਜੀ ਨੂੰ ਵੀ ਇਸ ਗੱਲ ਲਈ। ਔਰ ਇਹ ਮੈਂ ਤੁਹਾਡੇ ਨਾਲ ਤੁਹਾਨੂੰ ਇੱਕ ਗੱਲ ਕਹਿ ਦਿੰਦਾ ਵਾਂ, ਕਹਿ ਨਹੀਂ ਦਿੰਦਾ, ਔਰ ਜਿੱਦਣ ਉਹ ਅਸਲ ਕਾਂਗਰਸੀਆਂ ਦੇ ਕੋਲ ਆਉਣਗੇ ਤੇ ਉਹ ਉਹ ਵੀ ਇਸ ਗੱਲ ਲਈ ਸ਼ਰਮਿੰਦਗੀ ਮਹਿਸੂਸ ਕਰਨਗੇ ਕਿ ਮੇਰੇ ਕੋਲ ਗਲਤੀ ਜਾਂ ਭਾਵੁਕਤਾ ਦੇ ਵਿੱਚ ਜਾਂ ਮੈਂ ਕਿਸੇ ਦੇ ਕਹੇ ਕਹਾਏ ਚੱਕਿਆ ਚੁਕਾਇਆ ਮੈਂ ਇਹ ਗੱਲ ਕਰ ਬੈਠਾ ਵਾਂ। ਪਰ ਅਸਲ ਦੇ ਵਿੱਚ ਕਾਂਗਰਸੀ ਤੇ ਜਿਹੜੇ ਆ ਉਹ ਅਸੀਂ ਹਾਂ। ਅਸਲ ਦੇ ਵਿੱਚ ਜਿਸ ਬੰਦੇ ਨੂੰ ਕਾਂਗਰਸ ਪਾਰਟੀ ਨੇ ਟਿਕਟ ਨਾਲ ਨਵਾਜਿਆ, ਜਿਸ ਬੰਦੇ ਨੇ ਹੱਥ ਦੇ ਚੋਣ ਨਿਸ਼ਾਨ ਦੇ ਉੱਪਰ ਚੌਦਾਂ ਹਜ਼ਾਰ ਵੋਟ ਲਈ, ਉਸ ਬੰਦੇ ਦਾ ਸਮਰਥਨ ਜੀਰਾ ਸਾਹਿਬ ਨਹੀਂ ਚਾਹੁੰਦੇ, ਤੇ ਇਹ ਫਿਰ ਮੈਂ ਕਹਿ ਸਕਦਾ ਵੀ ਜੀਰਾ ਸਾਹਿਬ ਦੀ ਬਦਕਿਸਮਤੀ ਹੋ ਸਕਦੀ ਆ। ਪਰ ਸਾਡਾ ਜਿਹੜਾ ਨੈਤਿਕ ਫਰਜ਼ ਆ, ਸਾਡਾ ਰਾਸ਼ਟਰੀ ਫਰਜ਼ ਜਿਹੜਾ, ਮੈਂ ਇਹ ਗੱਲ ਆਪਣੇ ਵਰਕਰਾਂ ਨੂੰ ਵੀ ਕਹਿੰਦਾ ਵਾਂ, ਮੈਂ ਵੀ ਇਸ ਗੱਲ ਤੇ ਪਹਿਰਾ ਦਿੰਦਾ ਕਿ ਅੱਜ ਨਿੱਜ ਹਿੱਤ ਦਾ ਤਿਆਗ ਕਰਕੇ ਰਾਸ਼ਟਰ ਹਿੱਤ ਦੇ ਵਿੱਚ ਕਾਂਗਰਸ ਦਾ ਅੱਗੇ ਆਉਣਾ ਬਹੁਤ ਜ਼ਰੂਰੀ। ਇਸ ਕਰਕੇ
ਜਿਸ ਤਰ੍ਹਾਂ ਜਿਸ ਤਰ੍ਹਾਂ ਹਲਕਾ ਇੰਚਾਰਜ ਸਾਬਕਾ ਵਿਧਾਇਕ ਦੇ ਤੋਂ ਸਮਰਥਨ ਨਹੀਂ ਲੈਣਾ ਚਾਹੁੰਦਾ ਕਾਂਗਰਸ ਦਾ ਉਮੀਦਵਾਰ, ਇਹ ਗੱਲ ਤੁਸੀਂ ਹਾਈ ਕਮਾਂਡ ਤੇ ਪਹੁੰਚਾਓਗੇ?
ਬਿਲਕੁਲ ਪਹੁੰਚਾਵਾਂਗੇ। ਔਰ ਦੇਖੋ, ਕੱਲ੍ਹ ਨੂੰ ਇੱਥੇ ਸਟੇਜ ਲੱਗਦੀ ਆ, ਉਹਦੇ ਉੱਪਰ ਸਟੇਜ ਦੇ ਉੱਪਰ ਨੈਸ਼ਨਲ ਲੈਵਲ ਦੇ ਵੀ ਲੀਡਰ ਆ ਸਕਦੇ ਆ, ਕਾਂਗਰਸ ਦੀ ਸਟੇਜ ਲੱਗਦੀ, ਕੀ ਇਹ ਨਵਤੇਜ ਸਿੰਘ ਚੀਮਾ ਜੀ ਨੂੰ ਜਿਹੜੀ ਆ ਪੀਪੀਸੀ ਆ, ਜਿਹੜੀ ਪ- ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਆ, ਉਹਦੇ ਅਹੁਦੇਦਾਰ ਆ, ਪ੍ਰਧਾਨ ਸਾਹਿਬ ਆ, ਹੋਰ ਇੱਥੇ ਇਕੱਠੇ ਹੋਣਗੇ ਜਿਹੜੇ ਆਪਣਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਅਹੁਦੇਦਾਰ, ਤੇ ਕੀ ਉੱਥੇ ਉਹ ਕਹਿਣਗੇ ਚੀਮਾ ਸਾਹਿਬ ਨੂੰ ਵੀ ਤੁਸੀਂ ਸਟੇਜ ਤੇ ਨਾ ਆਓ ਜੀ? ਇਹ ਗੱਲ ਕੋਈ ਕਹੀ ਜਾ ਸਕਦੀ ਆ? ਇਹ ਵਾਜਬ ਆ ਗੱਲ? ਇਹ ਇੱਕ ਬਹੁਤ ਛੋਟੀ ਮਾਨਸਿਕਤਾ ਦੀ ਸੋਚ ਵਾਲੇ ਬੰਦੇ ਇਹ ਗੱਲਾਂ ਕਰਦੇ ਆ। ਇੱਕ ਬੰਦਾ ਜਿਹਨੂੰ ਨੈਸ਼ਨਲ ਲੈਵਲ ਤੇ ਇੰਡੀਅਨ ਨੈਸ਼ਨਲ ਕਾਂਗਰਸ ਨੇ ਟਿਕਟ ਦੇ ਕੇ ਨਵਾਜਿਆ, ਉਸ ਬੰਦੇ ਨੂੰ ਚਾਰ ਵਾਰ, ਉਸ ਬੰਦੇ ਨੂੰ ਤੁਸੀਂ ਇਹ ਗੱਲ ਕਹਿੰਦੇ ਹੋ, ਤੇ ਇਹ ਫਿਰ ਮੈਨੂੰ ਦੱਸੋ ਵੀ ਮੈਂ ਉਸ ਬੰਦਿਆਂ ਦੀ ਸੋਚ ਨੂੰ ਕੀ ਕਵਾਂ, ਕੀ ਕਿਹਾ ਜਾ ਸਕਦਾ ਵਾ? ਉਹ ਇੱਕ ਬਹੁਤ ਨੈਰੋ ਮਾਈਂਡਡ ਬੰਦੇ ਆ, ਘੱਟ ਸੋਚ ਰੱਖਣ ਵਾਲੇ ਬੰਦੇ ਆ, ਜਿਹੜੇ ਬੰਦੇ ਇਹੋ ਜਿਹੀਆਂ ਗੱਲਾਂ ਕਰਦੇ ਆ। ਇਹ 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 ਸੰਭਵ ਹੈਗੀਆਂ ਇਹ ਗੱਲਾਂ? ਇਹ ਪੋਸੀਬਲ ਆ? ਇਹ ਮੰਨਿਆ ਜਾ ਸਕਦਾ ਕਿ ਉਸ ਸਟੇਜ ਤੇ ਚੀਮਾ ਸਾਹਿਬ ਨੂੰ ਚੜ੍ਹਨ ਨਾ ਦਿੱਤਾ ਜਾਵੇ ਜਾਂ ਚੀਮਾ ਸਾਹਿਬ ਦਾ ਸਮਰਥਨ ਚੌਦਾਂ ਹਜ਼ਾਰ ਵੋਟ ਜਿਹੜੀ ਆ, ਇੰਨੀ ਵੱਡੀ ਵੇਵ ਜਦੋਂ ਆਪ ਆਮ ਪਾਰਟੀ ਦੀ ਪੰਜਾਬ ਦੇ ਵਿੱਚ ਸੀ ਉਹਦੇ ਅੰਦਰ। ਔਰ ਮੈਨੂੰ ਇਹ ਗੱਲ ਸ਼ਬਦ ਕਹਿਣ ਲੱਗਿਆ ਕੋਈ ਗੁਰੇਜ਼ ਨਹੀਂਗਾ, ਔਰ ਮੈਂ ਬਹੁਤ ਅਫਸੋਸ ਨਾਲ ਇਹ ਸ਼ਬਦ ਕਹਿ ਰਿਹਾ ਕਿ ਉਸ ਸਮੇਂ ਜਦ ਕਿ ਰਾਣਾ ਪਰਿਵਾਰ ਨੇ ਕਾਂਗਰਸ ਦਾ ਪੂਰੀ ਆਪਣੀ ਤਨਦੇਹੀ ਨਾਲ ਜਿਹੜਾ ਹੈਗਾ ਕਾਂਗਰਸ ਦਾ ਵਿਰੋਧ ਕੀਤਾ ਔਰ ਇਹਨਾਂ ਬੰਦਿਆਂ ਨੇ ਯੂਪੀ ਦੀ ਸਿਆਸਤ ਜਿਹੜੀ ਆ, ਸਾਮ ਦਾਮ ਦੰਡ ਭੇਦ, ਉਹਦੇ ਆਧਾਰ ਤੇ ਪ- ਪੰਜਾਬ ਦੇ ਵਿੱਚ ਆਣ ਕੇ ਇਸ ਪਰਿਵਾਰ ਨੇ ਜਿਹੜੀ ਆ ਉਹ ਉਹ ਸ਼ੁਰੂ ਕੀਤੀ ਰਾਜਨੀਤੀ। ਸਾਮ ਜੱਫੀ ਪਾਉਂਦੇ ਆ, ਦਾਮ ਪੰਦਰਾਂ ਪੰਦਰਾਂ ਸੌ ਰੁਪਈਆ ਦਿੱਤਾ ਲੋਕਾਂ ਨੂੰ, ਦੰਡ ਨਹੀਂ ਮੰਨੇਗਾ ਤੇਰੇ ਤੇ ਪਰਚਾ ਕਰਾ ਦਾਂਗੇ, ਉਹਨੂੰ ਆਪਣੀ ਤਾਕਤ ਦਾ ਇਜ਼ਹਾਰ ਕਰਦੇ ਆ। ਔਰ ਭੇਦ ਭੇਦ ਸਭ ਤੋਂ ਵੱਡੀ ਗੱਲ ਆ, ਇਸ ਦੇਸ਼ ਦੀ ਬਦਕਿਸਮਤੀ ਆ ਜਦੋਂ ਭੇਦ ਕਿਹਦੇ ਵਿੱਚ ਪਾ- ਪਾਉਂਦੇ ਆ, ਫਿਰ ਇਹ ਅਖੀਰ ਜਦੋਂ ਇਹਨਾਂ ਦੇ ਤਿੰਨੇ ਨਹੀਂ ਚੱਲਦੇ, ਫਿਰ ਇਹ ਧਰਮ ਦੇ ਨਾਂ ਤੇ ਵੰਡੀਆਂ ਪਾ ਕੇ ਇਸ ਦੇਸ਼ ਦੇ ਵਿੱਚ।